ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ Pendu T V ਦੇਖ ਰਹੇ ਹੋ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਨਾਇਤਪੁਰ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ, ਜਿੱਥੇ ਵੀਹ ਦੇ ਕਰੀਬ ਡੰਗਰ ਅੱਗ ਨਾਲ ਝੁਲਸ ਗਏ ਨੇ ਤੇ ਕੁਝ ਕਈਆਂ ਦੀ ਜ਼ਖਮੀ ਹੋਏ ਨੇ, ਕਈ ਕਈਆਂ ਦੀ ਮੌਤ ਵੀ ਹੋ ਗਈ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੰਨੇ ਡੰਗਰ ਮਰ ਗਏ ਜੀ ਅੱਗ ਨਾਲ?
ਡੰਗਰ ਦੋ ਮਰ ਗਏ।
ਕਿੰਨੇ ਡੰਗਰ ਸੀ ਤੁਹਾਡੇ?
ਡੰਗਰ ਅੱਠ ਨੌ ਡੰਗਰ ਸੀ।
ਬਾਕੀ ਜ਼ਖਮੀ ਹੋ ਗਏ ਜੀ।
ਬਾਕੀ ਸਾਰੇ ਜ਼ਖਮੀ ਨੇ।
ਅਸੀਂ ਦੇਖ ਰਹੇ ਸੀ ਵੀ ਵਿਚਾਰੇ ਆਪ ਅਸੀਂ ਅ, ਫੋਟੋਆਂ ਦੇਖ ਰਹੇ ਸੀ ਕਈ ਮ- ਮੱਝਾਂ ਦੀਆਂ ਵੀ ਜ਼ਖਮੀ ਹੋਏ, ਮਾਸ ਉਤਰਿਆ ਹੋਇਆ ਦੇਖ ਨਹੀਂ ਹੁੰਦਾ, ਬਹੁਤ ਬੁਰੀ ਹਾਲਤ ਹੋਈ ਮੱਝਾਂ ਦੀ।
ਨਹੀਂ ਜੀ, ਉਹ ਵੀ ਮਤਲਬ ਗੰਭੀਰ ਹਾਲਤ 'ਚ ਨੇ, ਲ- ਮੁਸ਼ਕਿਲ ਹੈ ਜੀ।
ਬਚ ਜਾਣਗੀਆਂ? ਅੱਗ ਕਿਵੇਂ ਲੱਗੀ ਹੈ ਕਿ
ਅੱਗ ਇੱਧਰੋਂ ਖੇਤਾਂ 'ਚੋਂ ਲੱਗੀ ਆ ਜੀ, ਖੇਤਾਂ 'ਚੋਂ ਆ ਕੇ ਲੱਗੀ ਹੈ।
ਹੂੰ। ਤੇ ਕਿਹਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਦੋਸ਼ੀ ਦਾ ਹੁਣ ਕਿਹਨੂੰ ਮੰਨੀਏ ਜੀ? ਦੋਸ਼ੀ ਦਾ ਕੋਈ ਨਹੀਂ ਹੈਗਾ ਜੀ। ਹੁਣ ਆਪਾਂ ਨੇ ਤਾਂ ਐਂਡ ਦੇ ਕੋਲੇ ਆ ਕੇ ਪਤਾ ਲੱਗਿਆ ਆਪਾਂ ਨੂੰ।
ਨਹੀਂ, ਕਿਸਾਨ ਨੂੰ ਦੋਸ਼ੀ ਮੰਗਦੇ ਜਿਹਨੇ ਅੱਗ ਲਾਈ ਹੈ ਵੀ ਉਹਨੂੰ ਦੇਖਣਾ ਚਾ- ਚਾਹੀਦਾ ਸੀ।
ਜਿਹੜੇ ਪਤਾ ਨਹੀਂ ਕਿਹੜੇ ਕਿਸਾਨ ਨੇ ਦੋਸ਼ੀ ਲਾਈ ਹੈ, ਉਹ ਅੱਗ ਲਾਈ ਹੈ, ਉਹਨੂੰ ਦੋਸ਼ੀ ਕਹਿ ਸਕਦੇ ਆਪਾਂ।
ਅੱਗਾਂ ਤਾਂ ਵੈਸੇ ਵੀ ਸਰਕਾਰ ਨੇ ਬੰਦ ਕੀਤੀਆਂ ਹੋਈਆਂ, ਅੱਗ ਲਾਉਣਾ ਵੀ ਪਰਚਾ ਵੀ ਹੁੰਦਾ ਸੀ ਪਹਿਲਾਂ ਵੀ ਅੱਗਾਂ ਬੰਦ ਨੇ, ਇਹਦਾ ਇੱਕ ਜੁਰਮ ਸਰਕਾਰ ਵੱਲੋਂ ਵੀ ਪਰਚੇ ਵੀ ਹੁੰਦੇ ਸੀਗੇ ਵੀ ਗਲਤ ਅੱਗ ਲਾਉਣੀ, ਤਾਂ ਫਿਰ ਵੀ ਅੱਗਾਂ ਲਾਉਂਦੇ ਨੇ, ਗਲਤ ਮੰਨਦੇ ਹੋ?
ਹਾਂ ਜੀ, ਗਲਤ ਹੈ ਜੀ ਇਹ, ਅੱਗ ਤਾਂ ਲਾਉਣੀ ਨਹੀਂ ਚਾਹੀਦੀ ਹਾਲੇ ਜੀ।
ਕਿੰਨਾ ਨੁਕਸਾਨ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਾਂ ਹੁਣ ਮੇਰਾ ਦੇਖ ਲਓ ਵੀ ਨੌ ਦਾ ਡੰਗਰ ਖਰਾਬ ਹੋ ਗਿਆ ਕਿ ਨਹੀਂ ਹੋ ਗਿਆ, ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹੁਣ ਜਿਹੜੇ ਜ਼ਖਮੀ ਨੇ ਫਿਰ ਉਹ ਸ- ਠੀਕ ਹੋ ਜਾਣਗੇ, ਕੀ ਕਹਿੰਦੇ ਡਾਕਟਰ?
ਮੁਸ਼ਕਿਲ ਹੈ ਜੀ ਠੀਕ ਹੋਣਾ ਦੇ, ਉਹਨਾਂ ਦਾ ਸਾਰੇ ਖਰਾਬ ਹੋਏ ਨੇ।
ਹੋਰ ਕਿਹੜੇ ਕਿਹੜੇ ਡੰਗਰ ਤੁਹਾਡੇ ਮਰ ਗਏ, ਕਿਹੜੇ ਕਿਹੜੇ?
ਬਾਕੀ ਕਾ ਦੋ ਤਾਂ ਡੰਗਰ ਇਹੀ ਮਰੇ ਨੇ ਜਿਹੜੇ ਇੱਥੇ ਆਪਣੇ, ਇੱਕ ਗਾਂ ਮਰ ਗਈ ਸੂਣ ਵਾਲੀ ਦੀ, ਇੱਕ ਛੇਲਾ ਮਰ ਗਿਆ।
ਹੂੰ।
ਬਾਕੀ ਆਹ ਦੇਖੋ ਤੁਹਾਡੇ ਸਾਹਮਣੇ ਆ ਨੁਕਸਾਨ ਜਿਹੜਾ ਹੋਇਆ।
ਪਿੱਛੇ ਦੇਖ ਸਕਦੇ ਹੋ ਮਾੜਾ ਪਿੱਛੇ ਹੋਵਾਂਗੇ, ਮੱਝ ਮਰੀ ਹੋਈ ਹੈ ਜੀ?
ਨਾ, ਗਾਂ ਹੈ ਜੀ,
ਗਾਂ ਜੀ ਹੈ, ਗਾਂ, ਅੱਛਾ ਗਾਂ ਮਰੀ ਹੋਈ ਹੈ ਜੀ, ਸੋਹਣੇ ਵਾਲੇ ਸੀ।
ਗਾਂ ਮਰੀ ਹੈ ਸੂਣੇ ਵਾਲੀ ਜੀ।
ਦੇਖੋ ਜੀ, ਬਹੁਤ ਦੇਖ ਨਹੀਂ ਹੁੰਦੀ ਆ ਜਿਹੜਾ ਇਹ ਦੁਰਘਟਨਾ ਹੋਈ ਹੈ, ਜਾਨਵਰ ਵਿਚਾਰੇ ਜਿਹੜੇ ਬੇਜ਼ੁਬਾਨੇ ਨੇ ਨਾ ਮਾਰੇ ਗਏ। ਤੇ ਉਰੇ ਇੱਕ ਫੋਟੋ ਦੇਖ ਰਿਹਾ ਸੀ, ਉਹ ਕ- ਕਾਹਦੀ ਹੈ, ਕਿਹੜਾ ਜਾਨਵਰ ਹੈ?
ਉਹ ਛੇਲਾ ਜੀ, ਛੇਲਾ ਜੀ।
ਛੇਲਾ ਜੀ। ਅੱਛਾ, ਛੇਲਾ ਵੀ ਰੱਖਿਆ ਵਾ ਸੀ ਬੱਕਰੀ ਦਾ।
ਹਾਂ, ਛੇਲੇ ਬੱਕਰੀਆਂ ਰੱਖੇ ਹੋਏ ਨੇ ਜੀ।
ਉਹ ਕਿੰਨੇ ਕੁ ਮਰ ਗਏ ਬੱਕਰੀ ਵਾਲੇ?
ਉਹ ਬੱਕਰੀ ਦਾ ਇੱਕੋ ਮਰੀ ਆ, ਬਾਕੀ ਤਿੰਨ ਉੱਦਾਂ ਝੁਲਸੇ ਗਏ।
ਹੋਰ ਤੁਸੀਂ ਫਿਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਹੁਣ ਵੋਟਾਂ ਵੀ ਨੇ ਇੱਕ ਜੂਨ ਨੂੰ, ਤੇ ਹਲਕੇ ਦੇ ਜਿਹੜੇ ਐਮਐਲਏ ਨੇ ਆਪਣੇ ਲਖਵੀਰ ਸਿੰਘ ਰਾਏ, ਆਮ ਆਦਮੀ ਪਾਰਟੀ ਦੇ, ਲੋਕਾਂ ਦੀ ਪਾਰਟੀ ਹੈ, ਮਿਲੂਗੇ ਜਾ ਕੇ ਗੱਲਬਾਤ, ਤੁਹਾਡੇ ਕੋਈ ਸਾਰ ਲੈਣ ਆਉਣਗੇ?
ਸਰਕਾਰ ਤੋਂ ਆਏ ਤੇ ਜੀ ਸਾਰ ਲੈਣੀ, ਉਹ ਕਹਿੰਦੇ ਵੀ ਜੋ ਵੀ ਤੁਹਾਡਾ ਮੁਆਵਜ਼ਾ ਅਸੀਂ ਦਵਾਵਾਂਗੇ।
ਕੀ ਕਹਿੰਦੇ, ਕਿੰਨਾ ਦੇਣਗੇ?
ਹੁਣ ਦੇਖੋ ਦਿੰਦੇ ਕਿੰਨਾ ਨੇ।
ਲਖਵੀਰ ਸਿੰਘ ਰਾਏ ਆਏ ਸੀ?
ਆਏ ਤੇ ਨਾ, ਉਹਦਾ ਭਤੀਜਾ ਹੈ।
ਠੀਕ ਹੈ, ਸੀਗਾ ਜੀ।
ਹਾਂ ਜੀ।
ਹੋਰ ਕੌਣ ਕੌਣ ਆਇਆ ਜੀ?
ਬਾਕੀ ਹੋਰ ਉਹਨਾਂ ਨਾਲ ਹੈਗੇ ਤੇ ਜੀ ਚਾਰ ਪੰਜ ਜਣੇ।
ਹੂੰ। ਹੋਰ ਕਿਸੇ ਪਾਰਟੀ ਦਾ ਬੰਦਾ ਨਹੀਂ ਆਇਆ ਜੀ?
ਨ- ਹੋਰ ਹਾਲੇ ਕਿਸੇ ਪਾਰਟੀ ਦਾ ਬੰਦਾ ਨਹੀਂ ਆਇਆ।
ਤੁਹਾਡਾ ਨੁਕਸਾਨ ਕਾਫੀ ਹੋ ਗਿਆ ਜੀ।
ਕਾਫੀ ਨੁਕਸਾਨ ਹੋ ਗਿਆ।
ਹੋਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਫਿਰ?
ਹੁਣ ਇਹੀ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਿਓ ਕਿ ਨਹੀਂ।
ਕੀ ਗੱਲਬਾਤ ਹੋਈ ਹੈ, ਮੰਨਦਾ ਵੀ ਤੁਹਾਨੂੰ ਵੀ ਮੁਆਵਜ਼ਾ ਮਿਲੂਗਾ ਵੀ ਜਾਂ ਫਿਰ ਇਕੱਲਾ ਹੀ ਨੇ ਕੋਈ ਵਾਅਦਾ ਕਰਕੇ, ਪੱਕਾ ਵਾਅਦਾ ਕਰਕੇ ਗਏ ਨੇ?
ਪੱਕਾ ਵਾਅਦਾ ਕਰਕੇ ਗਏ ਨੇ ਜੀ, ਬਾਕੀ ਹੁਣ ਦੇਖੋ।
ਜੇ ਨਹੀਂ ਮਿਲਦਾ ਫਿਰ ਕੀ ਕਰੋਗੇ?
ਫੇਰ ਕੀ ਕਰਾਂਗੇ ਜੀ ਕਿ ਨਹੀਂ ਕਰ ਵੀ ਕੁਛ।
ਕੋਈ ਗੱਲ ਫਿਰ ਪਹੁੰਚਾ ਸਕਦੇ ਮੀਡੀਆ ਰਾਹੀਂ, ਜੇ ਤੁਸੀਂ ਸਾਡਾ ਵੀਡੀਓ ਸਾਡੇ ਚੈਨਲ ਤੇ ਹੋਊਗੀ, ਤੁਸੀਂ ਮਾੜਾ ਕਹਿ ਸਕਦੇ ਹੋ ਨਾ ਸਰਕਾਰ ਨੂੰ।
ਹਾਂ, ਇਹ ਮੀਡੀਆ ਤੇ ਬਚਾ ਸਕਦੇ ਆ, ਹੋਰ ਅਸੀਂ ਕੀ ਕਰ ਸਕਦੇ ਹਾਂ? ਹਾਂ ਜੀ, ਹਾਂ, ਉਹੀ ਕਹਿ ਸਕਦੇ ਹਾਂ, ਹੋਰ ਕੀ ਕਰ ਸਕਦੇ ਹਾਂ।
ਪਿੰਡ ਵਾਲੇ ਕੋਈ ਅੱਗੇ ਨਹੀਂ ਆਏ ਪਿੰਡ ਵਾਲੇ ਮਦਦ ਕਰਨ ਲਈ?
ਪਿੰਡ ਵਾਲਿਆਂ ਨੇ ਮਦਦ ਬਹੁਤ ਕਰੀ ਹੈ ਜੀ, ਪਿੰਡ ਵਾਲਿਆਂ ਨੇ ਬੜੀ ਸਾਡੀ ਮਦਦ ਕਰਕੇ ਡੰਗਰ ਖੁਲ੍ਹਾਏ ਨੇ। ਹਾਂ।
ਹਾਂਜੀ, ਪੁੱਛ- ਅਹ ਕਿਵੇਂ ਲੱਗੀ ਜੀ ਅੱਗ? ਤੁਸੀਂ ਕੋਲ ਸੀਗੇ ਉਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਜਦੋਂ ਮਤਲਬ ਇਹਨਾਂ ਅੱਗ ਲੱਗੀ ਆ, ਸਾਰੇ ਪਿੰਡ ਦੀ ਨਰੇਗਾ ਦੀ ਲੇਬਰ ਜਿੰਨੀ ਬੈਠੀ ਸੀਗੀ ਸਾਰੀ ਇੱਥੇ ਪਾਣੀ ਪੂਣੀ ਦਾ ਇੰਤਜ਼ਾਮ ਉਹਨਾਂ ਨੇ ਕਰਿਆ, ਅੱਗ ਬੁਝਾਉਣ ਦੇ ਬਹੁਤ ਯਤਨ ਕਰੇ, ਪਰ ਧੂੰਆਂ ਹੋਣ ਦੇ ਬਾਵਜੂਦ ਕਈ ਡੰਗਰ ਇਹਨਾਂ ਦੇ ਖੁੱਲ੍ਹ ਨਹੀਂ ਸਕੇ ਤੇ ਉਸ ਉਸ ਕਰਕੇ ਵਿੱਚ ਇਹਨਾਂ ਦਾ ਇੱਕ ਛੇਲਾ ਤੇ ਇੱਕ ਗਾਂ ਉਹ ਝੁਲਸ ਗਈ ਤੇ ਉਹ ਤਾਂ ਮਰੇ ਗਈ ਜੀ। ਗਾਂ ਤਾਂ ਸੂਣੇ ਵਾਲੀ ਗਾਂ ਸੀਗੀ, ਡੰਗਰ ਸੀਗੇ ਬਹੁਤ ਦੁੱਧ ਵਾਲੇ ਵਿੱਚ ਸੂਣੇ ਵਾਲੇ ਸੀਗੇ ਉਹ ਵੀ, ਉਹਨਾਂ ਦੀ ਚਮੜੀ ਸਾਰੀ ਉਤਰ ਗਈ। ਵੀ ਇਹਨਾਂ ਦਾ ਨੁਕਸਾਨ ਘੱਟ ਤੇ ਘੱਟ ਵੀ ਸੱਤ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਦਾ ਹਾਲੇ ਬਚਣ ਦੀ ਕੋਈ ਆਸ ਨਹੀਂ ਹੈਗੀ ਵੀ ਬਚ ਵੀ ਸਕਦੇ ਕਿ ਨਹੀਂ ਬਚ ਸਕਦੇ।
ਜਿਹੜੇ ਜ਼ਖਮੀ ਨੇ ਜੀ?
ਜਿਹੜੇ ਜ਼ਖਮੀ ਆ ਜੀ, ਮਤਲਬ ਸਹਿਕਦੇ ਆ ਉਹ ਬਹੁਤ ਮਾੜੀ।
ਵੈਸੇ ਤਾਂ ਖੜੇ ਨੇ ਉਹ ਨਾ, ਸਹੀ ਖੜੇ ਨੇ ਉਹ ਤਾਂ।
ਹਾਂਜੀ ਹਾਂ, ਮਾ- ਮਾੜੀ ਹਾਲਤ ਆ ਜੀ, ਅੰਦਰੋਂ ਉਹਨਾਂ ਦਾ ਸੇਕ ਲੱਗਿਆ ਹੋਇਆ ਉਹਨਾਂ ਨੂੰ ਬਹੁਤ।
ਠੀਕ ਨਹੀਂ ਹੁੰਦਾ ਜੀ।
ਹਾਂਜੀ, ਦੇਖ ਨਹੀਂ ਹੁੰਦਾ, ਉਹਨਾਂ ਦਾ ਚਮੜੀ ਉਤਰੀ ਹੋਈ ਤੁਹਾਡੇ ਸਾਹਮਣੇ ਤੁਸੀਂ ਦੇਖ।
ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ?
ਫਾਇਰ ਬ੍ਰਿਗੇਡ ਦੀ ਗੱਡੀ ਵੀ ਆ ਗਈ ਸੀ। ਹਾਂਜੀ ਹਾਂਜੀ ਹਾਂ, ਅਸੀਂ ਮਨਾ ਫਿਰ ਉਰੇ ਜਦ ਆਏ ਬਾਅਦ ਚ ਫੋਨ ਕਰਿਆ, ਤਕਰੀਬਨ ਫਾਇਰ ਬ੍ਰਿਗੇਡ ਦੀ ਗੱਡੀ ਵੀ ਆ ਗਈ।
ਟਾਈਮ ਸਿਰ ਆ ਗਈ?
ਜਦ ਨੂੰ ਲੋਕਾਂ ਨੇ ਵੈਸੇ ਅੱਗ ਬੁਝਾਤੀ ਸੀਗੀ ਤੇ ਪਹਿਲਾਂ ਉਹ ਗੱਡੀ ਅੱਗੇ ਲੰਘ ਗਈ ਸੀ, ਉਹਨਾਂ ਨੂੰ ਭੁ- ਭੁਲੇਖਾ ਲੱਗ ਗਿਆ, ਉਧਰ ਸੱਦੋ ਮਾਜਰੇ ਲੰਘ ਗਈ ਸੀ ਉਹ, ਉੱਥੋਂ ਤੋਂ ਫੇਰ ਮੁੜ ਕੇ ਆਏ। ਵੈਸੇ ਲੋਕਾਂ ਨੇ ਕੰਟਰੋਲ ਕਰ ਲਿਆ ਸੀ ਅੱਗ। ਵੈਸੇ ਧੂਏ ਨੇ ਜ਼ਿਆਦਾ ਨੁਕਸਾਨ ਕਰਿਆ ਇਹਨਾਂ ਦਾ, ਅੰਦਰੋਂ ਡੰਗਰ ਖੁੱਲ੍ਹ ਨਹੀਂ ਦਿੱਤੇ।
ਅੱਛਾ, ਅੱਗ ਤਾਂ ਵੈਸੇ ਘਰ ਚੋਂ ਲੱਗਿਆ ਨਾ ਜੀ, ਕਣਕ ਕਣਕ
ਕਰਚਿਆਂ ਨੂੰ ਅੱਗ ਲੱਗੀ ਹੋਈ ਸੀ। ਅੱਗ ਤਾਂ ਪਹਿਲਾਂ ਪਰਲੇ ਪਾਸੇ।
ਤੂੜੀ ਤਾਂ ਹੋਈ ਵੀ ਸੀ, ਫਿਰ ਵੀ ਅੱਗ ਇੰਨੀ ਚੜ ਗਈ ਜੀ,
ਹਾਂਜੀ ਹਾਂ, ਤੂੜੀ 'ਚ ਹੋਈ ਤੂੜੀ ਤਾਂ ਜੀ ਇਹ ਤਾਂ ਹੁਣ ਤੁਹਾਡੇ ਸਾਹਮਣੇ ਸੁੱਕਾ ਲਾਣ ਆ, ਪੈਟਰੋਲ ਵਾਂਗ ਕੰਮ ਕਰਦੀ ਅੱਗ, ਇੱਕ ਲੱਖ ਤੇ ਅੱਗ ਚੜ ਗਈ। ਵੀ ਇੱਥੇ ਕੋਈ ਇਹਨਾਂ ਦਾ ਬੰਦਾ ਵੀ ਹੈ ਨਹੀਂ ਸੀ ਘਰਾਂ, ਇੱਕ ਦੋ ਜਣੇ ਸੀਗੇ, ਇਹਨਾਂ ਨੇ ਫਿਰ ਵੀ ਰੌਲਾ ਰੂਲਾ ਪਾ ਕੇ ਲੇਬਰ ਨਰੇਗਾ ਦੀ ਆ ਕੇ ਉਹਨਾਂ ਨੇ ਮ- ਮਤਲਬ ਫਿਰ ਵੀ ਬਹੁਤ ਬੰਦੋਬਸਤ ਕਰਿਆ। ਸਾਰੇ ਪਿੰਡ ਦੇ ਲੋਕ ਬਹੁਤ ਆ ਗਏ ਉਰੇ ਤੇ ਬੀਬੀਆਂ ਨੇ ਬਹੁਤ ਮਦਦ ਕਰੀ ਆ। ਕਈਆਂ ਦੇ ਤਾਂ ਉਰੇ ਲੱਤਾਂ 'ਚ ਇੱਥੇ ਤਾਰ ਲੱਗੀ ਹੋਈ ਸੀ, ਲੱਤਾਂ 'ਚ ਵੀ ਜ਼ਖਮੀ ਹੋ ਗਈਆਂ।
ਜ਼ਖਮੀ ਹੋ ਗਏ।
ਹਾਂਜੀ ਹਾਂਜੀ ਹਾਂ,
ਫਿਰ ਲਖਵੀਰ ਸਿੰਘ ਰਾਏ ਸੀ ਐਮਐਲਏ ਹਨ ਹਲਕ,
ਉਹਨਾਂ ਦੇ ਭਤੀਜਾ ਸਾਹਿਬ ਆਏ ਸੀਗੇ, ਉਹ ਕਹਿ ਕੇ ਗਏ ਆ ਵੀ ਅਸੀਂ ਜਿੰਨੀ ਵੀ ਉਹਨਾਂ ਨੇ ਵੈਸੇ ਟੀਮ ਵੀ ਜਿਹੜੀ ਡਾਕਟਰਾਂ ਦੀ ਆ ਮੌਕੇ 'ਤੇ ਜਦੇ ਭੇਜੀ ਸਾਰੇ ਪਾਸੇ ਡਾਕਟਰ ਇਕੱਠੇ ਕਰਕੇ, ਤੇ ਉਹ ਵੀ ਕਹਿ ਕੇ ਗਏ ਆ ਵੀ ਜਿੰਨੇ ਸ- ਵੱਧ ਤੋਂ ਵੱਧ ਮੁਆਵਜ਼ਾ ਮਿਲੂਗਾ ਅਸੀਂ ਜ਼ਰੂਰ ਦਵਾਂ ਦਵਾਵਾਂਗੇ, ਮਤਲਬ ਜਿੱਥੇ ਤੱਕ ਹੋ ਸਕਿਆ। ਤੇ ਬਾਕੀ ਐਮਐਲਏ ਸਾਹਿਬ ਵੀ ਆਉਣਗੇ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਕਿਤੇ ਗਏ ਹੋਏ ਸੀਗੇ, ਉਹ ਵੀ ਜ਼ਰੂਰ ਆਉਣਗੇ।
ਮਤਲਬ ਕਹਿ- ਵਾਅਦਾ ਤਾਂ ਕਰਕੇ ਗਏ ਨੇ ਫਿਰ।
ਉਹ ਕਹਿ ਕੇ ਗਏ ਵੀ ਸਾਨੂੰ ਇਹ ਦਰਖਾਸਤ ਲਿਖ ਕੇ ਇੱਕ ਡੀਸੀ ਸਾਹਿਬ ਨੂੰ ਤੁਸੀਂ ਪਿੰਡ ਦੇ ਸਾਈਨ ਕਰਾ ਕੇ ਦੇ ਦਿਓ, ਵੀ ਅਸੀਂ ਉਹਨਾਂ ਤੇ ਜਿਵੇਂ ਵੀ ਹੋਇਆ ਮੌਕਾ ਦੇਖ ਕੇ ਅਸੀਂ ਕਰਾਵਾਂਗੇ ਮੁਆਵਜ਼ਾ ਉਹਨਾਂ ਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੁਛ?
ਨਹੀਂ।
ਚਲੋ ਆਪਾਂ ਗੱਲਬਾਤ ਕੀਤੀ ਆ, ਬਾਕੀ ਗੱਲਬਾਤ ਹੋਈ ਆ ਵੀ ਦੋ ਇਹ ਡੰਗਰ ਨੇ ਮਾਰੇ ਗਏ। ਹਾਂਜੀ,
ਸਤਿ ਸ੍ਰੀ ਅਕਾਲ ਜੀ। ਦੇਖੋ, ਇਹ ਜਿਹੜਾ ਅੱਗ ਦਾ ਭਾਣਾ ਵਾਪਰਿਆ, ਇਹ ਬੜੀ ਦੁਖਦਾਈ ਘਟਨਾ, ਔਰ ਜਿੱਥੇ ਇਹ ਸੋਨੇ ਵਾਲੀ ਗਾਈ ਦੀ ਮੌਤ ਹੋਈ ਆ ਤੇ ਸ਼ੇਲੇ ਦੀ ਮੌਤ ਹੋਈ ਆ, ਉੱਥੇ ਇਹਨਾਂ ਦੇ ਕੀਮਤੀ ਡੰਗਰ ਜੋ ਲੱਖ ਲੱਖ ਰੁਪਏ ਦੀਆਂ ਝੋਟੀਆਂ ਸਨ ਔਰ ਦੁੱਧ ਦੇਣ ਵਾਲੇ ਪਸ਼ੂ ਸਨ, ਉਹਨਾਂ ਦੀ ਹਾਲਤ ਹੈ ਜਿਹੜੀ ਉਹ ਦੇਖੀ ਨਹੀਂ ਜਾਂਦੀ। ਤੁਸੀਂ ਦੇਖ ਕੇ ਆਏ ਹੋ, ਉਹ ਕਲਪ ਨੇ ਕਲਪ ਰਹੇ ਆ, ਉਹਨਾਂ ਦੀ ਚਮੜੀ ਉਤਰੀ ਹੋਈ ਆ ਔਰ ਚੱਡਾ ਉਹਨਾਂ ਦਾ ਦੇਖ ਕੇ ਬੜਾ ਦੁੱਖ ਲੱਗਦਾ ਵੀ ਇਹ ਡੰਗਰ ਬਹਿੰਦਾ ਕਿਵੇਂ ਹੋਊਗਾ, ਕਿਵੇਂ ਬੈਠੂਗਾ। ਤੇ ਪਿੰਡ ਵਾਸੀਆਂ ਨੇ ਸਾਰਿਆਂ ਨੇ ਬੜੀ ਜੱਦੋ-ਜਹਿਦ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਆ ਔਰ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਇੱਕ ਆਜ਼ਾਦ ਪਾਰਟੀ ਦੇ ਵਿਚਾਰੇ ਦੋ ਨੌਜਵਾਨ ਇੱਥੇ ਨੂੰ ਲੰਘੇ ਜਾ ਰਹੇ ਸੀ, ਉਹਨਾਂ ਨੇ ਬੜੀ ਹਿੰਮਤ ਦੇ ਨਾਲ ਪਹਿਲਾਂ ਜਨਾਨੀਆਂ ਖੋਲ੍ਹ ਰਹੀਆਂ ਸੀਆਂ, ਜਨਾਨੀਆਂ ਤੋਂ ਖੁੱਲ੍ਹ ਨਹੀਂ ਰਹੀ ਸੀ ਸੰਗਲ, ਸੰਗਲ ਬੜੇ ਗਰਮ ਹੋ ਜਾਂਦੇ ਹੋ ਚੁੱਕੇ ਸਨ। ਉਹਨਾਂ ਨੇ ਵਿਚਾਰਿਆਂ ਨੇ ਆਪਣੀ ਮੌਤ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਜਾ ਕੇ ਡੰਗਰ ਖੋਲ੍ਹੇ। ਜੇਕਰ ਉਹ ਲੜ ਕੇ ਇੱਥੇ ਨਾ ਆਉਂਦੇ, ਸ਼ਾਇਦ ਇਹ ਸਾਰੇ ਡੰਗਰ ਮਰ ਜਾਂਦੇ। ਸੋ ਅਸੀਂ ਤਾਂ ਹੁਣ ਇਹੀ ਮੰਗ ਕਰਦੇ ਹਾਂ ਪਿੰਡ ਵੱਲੋਂ ਕਿ ਇਹ ਪਰਿਵਾਰ ਆ ਜਿਹੜਾ ਬੜਾ ਗਰੀਬ ਆ ਔਰ ਇਹਨਾਂ ਦਾ ਜਿਹੜਾ ਮੁੱਖ ਕਿੱਤਾ ਉਹ ਡੰਗਰ ਪਸ਼ੂ ਦੇ ਉੱਤੇ ਹੀ ਡਿਪੈਂਡ ਕਰਦਾ ਕਿ ਉਹ ਡੰਗਰ ਪਸ਼ੂ ਵੇਚ ਕੇ ਅਗਲਾ ਬੱਚਿਆਂ ਦੇ ਵਿਆਹ ਸ਼ਾਦੀਆਂ ਜਾਂ ਹੋਰ ਸਮਾਗਮ ਜਾਂ ਕੋਈ ਮਕਾਨ ਬਣਾਉਣਾ।
ਕੋਈ ਖੇਤੀਬਾੜੀ ਤਾਂ ਨਹੀਂ ਇਹਨਾਂ ਦੀ?
ਇਹਨਾਂ ਦੀ ਕੋਈ ਖੇਤੀਬਾੜੀ ਨਹੀਂ ਜੀ, ਇਹ ਮਜ਼ਦੂਰ ਬੰਦੇ ਨੇ, ਦਿਹਾੜੀ ਕਰਦੇ ਨੇ ਜੀ। ਇਹਨਾਂ ਦਾ ਸਹਾਰਾ ਇੱਕ ਤੇ ਡੰਗਰਾਂ ਦੇ ਹੀ ਸੀ ਜ਼ਿਆਦਾ। ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ, ਪਰਿਵਾਰ ਵੱਲੋਂ ਵੀ, ਵੀ ਜਿਹੜੇ ਡੰਗਰ ਜ਼ਖਮੀ ਹੋ ਗਏ ਗੰਭੀਰ ਹਾਲਤ 'ਚ ਨੇ, ਉਹਨਾਂ ਦਾ ਇਲਾਜ ਕਰਾਉਣ ਵਾਸਤੇ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਵੀ ਸਾਡੇ ਕੋਲ ਕੋਈ ਸੀਮਤ ਦਵਾਈਆਂ ਹੁੰਦੀਆਂ ਨੇ, ਉਹ ਤਾਂ ਅਸੀਂ ਦੇਵਾਂਗੇ ਦੇਵਾਂਗੇ, ਵੀ ਤੁਸੀਂ ਦਰਖਾਸਤ ਦਿਓ ਡੀ ਸੀ ਦਫ਼ਤਰ, ਜੇ ਸਰਕਾਰ ਸਾਨੂੰ ਕੋਈ ਦਵਾਈਆਂ ਮੁ- ਮੁਹੱਈਆ ਕਰਾਊਗੀ ਤੁਹਾਡੇ ਕਹਿਣ 'ਤੇ ਤਾਂ ਇਹ ਕਿਸੇ ਹਾਲਤ ਤੱਕ ਆ ਕੁਛ ਪਰਸੈਂਟ ਬਚ ਇਹਨਾਂ ਦੀ ਸੰਭਾਵਨਾ ਹੈਗੀ ਆ ਵੀ ਕੁਛ ਪਸ਼ੂ ਬਚ ਪਸ਼ੂ ਬਚ ਸਕਦੇ ਨੇ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨਾਂ ਦੇ ਇਲਾਜ ਦਾ ਵੀ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ। ਔਰ ਜੋ ਨੁਕਸਾਨ ਹੋਇਆ ਇਹਨਾਂ ਦਾ ਤਕਰੀਬਨ ਅ, ਸਾਡੇ ਸਾਬਕਾ ਸਰਪੰਚ ਅਮਰਜੀਤ ਸਿੰਘ ਜੀ ਨੇ ਸਾਰੀ ਗੱਲ ਦੱਸੀ ਤੁਹਾਨੂੰ ਵੀ ਅੱਠ ਤੋਂ ਦਸ ਲੱਖ ਰੁਪਏ ਦੇ ਲਗਭਗ ਇਹਨਾਂ ਦਾ ਨੁਕਸਾਨ ਹੋਇਆ, ਵੀ ਇਹਨਾਂ ਨੂੰ ਬਣਦਾ ਜਿਹੜਾ ਨੁਕਸਾਨ ਆ, ਮੁਆਵਜ਼ਾ ਕਹਿ ਸਕਦੇ ਹਾਂ ਆਪਾਂ, ਵੀ ਇਸ ਪਰਿਵਾਰ ਨੂੰ ਦਿੱਤਾ ਜਾ ਸਕੇ ਤਾਂ ਕਿ ਇਹ ਆਪਣਾ ਜਿਹੜਾ ਜੀਵਨ ਸਹੀ ਤਰੀਕੇ ਨਾਲ ਬਤੀਤ ਕਰ ਸਕਣ। ਔਰ ਜੇਕਰ ਇਹਨਾਂ ਨੂੰ ਕੋਈ ਸਹਾਇਤਾ ਨਹੀਂ ਮਿਲਦੀ, ਮੇਰਾ ਖਿਆਲ ਆ ਵੀ ਇਹ ਵੀਹ ਸਾਲ ਪਰਿਵਾਰ ਪਿੱਛੇ ਚਲਿਆ ਜਾਊਗਾ, ਇਹਨਾਂ ਦਾ ਜਿਹੜੀ ਹਾਲਤ ਆ ਬੜੀ ਤਰਸਯੋਗ ਹੋ ਜਾਵੇਗੀ। ਸੋ ਅਸੀਂ ਤਾਂ ਇਹੀ ਕਰ ਸਕਦੇ ਹਾਂ। ਹੁਣ ਸਾਰਿਆਂ ਦਾ ਸਿਸਟਮ ਇੱਦਾਂ ਹੀ ਆਪਣਾ ਆਪਣਾ ਘਰੇ ਚੱਲਦਾ ਜੀ, ਸਰਕਾਰ ਤੋਂ ਹੀ ਮੰਗ ਕਰ ਸਕਦੇ ਹਾਂ।
ਸਰਕਾਰ ਤੋਂ ਮੰਗ ਕਰ ਸਕਦੇ ਆ ਕਿ ਥੋੜਾ ਜਿਹੜਾ ਗੁਜ਼ਾਰਾ ਵੀ ਡੰਗਰਾਂ ਰਾਹੀਂ ਚੱਲਦਾ, ਕੋਈ ਖੇਤੀਬਾੜੀ ਵੀ ਹੈਗੀ ਕੋਈ।
ਖੇਤੀਬਾੜੀ ਕੋਈ ਨਹੀਂ ਹੈਗੀ ਜੀ, ਡੰਗਰਾਂ ਸਿਰ ਤੇ ਗੁਜ਼ਾਰਾ।
ਮਤਲਬ ਹੁਣ ਤੁਸੀਂ ਹੁਣ ਵੇਟ ਚੋਂ ਵੀ ਕਦੋਂ ਮੁਆਵਜ਼ਾ ਮਿਲਦਾ, ਕਦੋਂ ਸਰਕਾਰ ਇਹ ਤੁਹਾਡੇ ਜਿਹੜੇ ਵਾਅਦਾ ਕਰਕੇ ਗਈ ਐਮ ਐਲ ਏ ਹੈ ਨਾ, ਉਹਨਾਂ ਭਤੀਜਾ ਸੀਗਾ ਐਮ ਐਲ ਏ ਦਾ, ਵੀ ਕਦੋਂ ਪੂਰਾ ਹੁੰਦਾ?
ਕਦੋਂ ਪੂਰਾ ਹੁੰਦਾ ਜੀ।
ਚਲੋ ਠੀਕ ਹੈ ਜੀ, ਦੁਖੀ ਲੱਗਦੇ ਨੇ ਕਾਫੀ ਤੇ ਦੁਖੀ ਹੋਣ ਵਾਲੀ ਵੀ ਗੱਲ ਹੈ। ਦੋ ਦਾ ਡੰਗਰ ਜਿਹੜੇ ਇਹਨਾਂ ਦੇ ਮਾਰੇ ਗਏ ਨੇ, ਬਾਕੀ ਜ਼ਖਮੀ ਹੋ ਗਏ। ਹੁਣ ਇਹ ਮੁਆਵਜ਼ਾ ਵੀ ਕਹਿ ਕੇ ਵਾਅਦਾ ਕਰਕੇ ਗਈ ਹੈ ਸਰਕਾਰ ਜਿਹੜੀ ਮੌਜੂਦਾ ਸਰ ਐਮ ਐਲ ਏ, ਉਹਨਾਂ ਦਾ ਭਤੀਜਾ ਆਇਆ ਸੀਗਾ, ਉਹਨਾਂ ਦੇ ਘਰੇ ਪਹੁੰਚਿਆ ਸੀਗਾ, ਵਾਅਦਾ ਕਰਕੇ ਗਿਆ ਮੁਆ- ਵੀ ਜਿਹੜੇ ਵੀ ਜਿੰਨਾ ਵੀ ਨੁਕਸਾਨ ਹੋਇਆ ਵੀ ਸਰਕਾਰ ਵੱਲੋਂ ਦਿੱਤਾ ਜਾਊਗਾ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਲਾਡਪੁਰੀਆ, ਧੰਨਵਾਦ।